ਦੀਪ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ?
ਰਾਮਨਗਰ ਕਲੋਨੀ।
ਕੀ ਗੱਲ ਹੋਈ ਭਾਜੀ?
ਕੁਛ ਨਹੀਂ ਭਾਜੀ, ਮੈਂ ਕੰਮ ਤੋਂ ਆਇਆ ਜੇ ਤੇ ਮੈਂ ਚਾਰ ਪੰਜ ਦਿਨਾਂ ਦਾ ਚੰਡੀਗੜ੍ਹ ਹੈਗਾ, ਫੋਟੋ ਸ਼ੂਟ ਦਾ ਮੇਰਾ ਕੰਮ ਜੇ, ਤੇ ਚਾਰ ਪੰਜ ਦਿਨ ਦਾ ਚੰਡੀਗੜ੍ਹ ਹੀ ਅੱਜ ਆਇਆ ਸੀ ਤੇ ਮੈਂ ਕਿਹਾ ਘਰੇ ਗੇੜਾ ਮਾਰ ਕੇ ਆਵਾਂ। ਅੱਜ ਤੋਂ ਤੱਕ ਐਕਟਿਵਾ ਤੇ ਗਿਆ ਆ ਤੇ ਚਾਰ ਕੁ ਮੁੰਡੇ ਹੈਗੇ ਮੋਟਰਸਾਈਕਲ ਤੇ, ਤੇ ਉਹ ਆ ਕੇ ਕਹਿੰਦੇ ਵੀ ਉਹ ਆ ਕੇ ਕਹਿੰਦੇ ਵੀ ਗਿਆਨੀ ਕੀ- ਕੀ ਕਿੱਦਾਂ? ਮੈਂ ਕਿਹਾ ਭਰਾ ਮੇਰਾ ਨਾਂ ਹੈਗਾ, ਤੂੰ ਨਾਂ ਲੈ ਲਾ। ਤੇ ਉਹਨੇ ਕੋਈ ਗੱਲ ਹੀ ਨਹੀਂ ਕੀਤੀ ਅੱਗੋਂ ਅੱਗੋਂ ਤੇ ਕਿਤੇ ਚਪੇੜਾਂ ਸੁੱਟਣ ਡਿਆ ਪਿਆ ਮੇਰੇ।
ਹੋਰ ਵੀ ਬੰਦੇ ਵਗੈਰਾ
ਭਾਜੀ ਪਹਿਲਾਂ ਉਹ ਸੁੱਟਣ ਡਿਆ ਪਿਆ, ਫਿਰ ਦੋ ਤਿੰਨ ਮੁੰਡੇ ਮੈਨੂੰ ਹੋਰ ਪਏ, ਤਿੰਨ ਜਿਹੜੇ ਹੈਗੇ ਸੀ।
ਰੰਜਿਸ਼ ਜਾਂ ਕਿਸ ਤਰ੍ਹਾਂ ਕੀ?
ਭਾਜੀ ਕੁਛ ਵੀ ਨਹੀਂ ਹੈਗਾ, ਮੈਂ ਤੇ ਰਹਿੰਦਾ ਹੀ ਨਹੀਂ ਮਹੱਲੇ 'ਚ।
ਝਗੜਾ ਝਗੜਾ ਹੋਇਆ ਸੀ ਤੁਹਾਡਾ?
ਕੁਛ ਨਹੀਂ ਹੋਇਆ ਭਾਜੀ।
ਅੱਜ ਯਕਦਮ ਹੀ ਝਗੜਾ?
ਯਕਦਮ ਹੀ ਮਤਲਬ ਕਿ ਉਹ ਨਾ ਪੰਜਾਬੀਆਂ ਦੇ ਵੈਰ ਪੈਣ ਡੇ ਆ ਭਾਈਏ, ਆ ਜਿਹੜੇ ਪ੍ਰਵਾਸੀ ਹੈਗੇ ਆ।
ਸਾਰੇ ਭਈਏ ਕਿ ਪੰਜਾਬੀ?
ਸਾਰੇ ਭਈਏ ਸੀ ਭਾਜੀ।
ਤਾਂ ਐਕਟਿਵਾ ਤੋੜੀ ਹੈ?
ਆ ਐਕਟਿਵਾ ਵੀ ਤੋੜੀ ਜੇ।
ਹਥਿਆਰ ਹੈਗਾ ਜੀ?
ਹੈ ਹਥਿਆਰ ਅਹ, ਚਾਰ ਪੰਜ ਉਹਨਾਂ ਕੋ, ਮਤਲਬ ਕਿ ਜਿਹੜੇ ਬੰਦੇ ਮੈਂ ਤੁਹਾਨੂੰ ਦੱਸਦਾ ਨਾ, ਜਿੱਦਾਂ ਉਹਨਾਂ ਨੇ ਮੈਨੂੰ ਸੁੱਟਿਆ, ਮੈਂ ਅੱਗੋਂ ਗਲ ਪੈਣ ਨੂੰ ਆਇਆ ਕਿ ਦਸਤਾਰ ਨੂੰ ਹੱਥ ਲੱਗਾ, ਮੈਂ ਅੱਗੋਂ ਗਲ ਪੈਣ ਨੂੰ ਆਇਆ ਤੇ ਘੱਟੋ ਘੱਟ ਨਹੀਂ ਮੇਰੇ ਖਿਆਲ ਨਾਲ ਸਤਾਰਾਂ ਤੋਂ ਵੀਹ ਜਣੇ ਹੈਗੇ ਸੀ, ਜਿੰਨਾਂ ਕੋਲ ਸਾਰਿਆਂ ਕੋਲ ਕਿਰਪਾਨਾਂ ਹੈਗੀਆਂ।
ਅੱਛਾ, ਤੁਸੀਂ ਉਸ ਤਰ੍ਹਾਂ ਚੰਡੀਗੜ੍ਹ ਰਹਿੰਦੇ ਹੋ ਉਸ ਤਰ੍ਹਾਂ?
ਕਿਰਪਾਨਾਂ। ਨਹੀਂ, ਮੈਂ ਇੱਥੋਂ ਦਾ ਹੀ ਰਹਿੰਦਾ ਆ, ਕੰਮ ਮੇਰਾ ਚੰਡੀਗੜ੍ਹ ਦਾ ਆ।
ਤੇ ਤੇ ਜਿਹੜੀ ਕਿਤੇ ਦਸਤਾਰ ਲੱਥੀ, ਝਗੜੇ ਦੇ ਦੌਰਾਨ ਲੱਥੀ ਹੈ ਜਾਂ ਜਾਣ ਕੇ ਲਾਈ?
ਹਾਂਜੀ, ਝਗੜੇ ਦੇ ਦੌਰਾਨ ਤੇ ਜਾਣ ਕੇ ਵੀ ਲੱਥੀ ਹੈ, ਜਾਣ ਕੇ ਵੀ ਕਹਿ ਲਓ ਤੇ ਝਗੜੇ ਝਗੜੇ ਦੇ ਤੇ।
ਦੋਵੇਂ ਭਰਾ ਸਰਦਾਰ?
ਹਾਂਜੀ, ਦੋਵੇਂ ਭਰਾ ਸਰਦਾਰ ਅਸੀਂ।
ਹੁਣ ਦਸਤਾਰ ਕਿੱਥੇ ਤੁਹਾਡੀ?
ਹਾਂਜੀ, ਮੈਂ ਤੁਹਾਨੂੰ ਦੱਸਦਾ, ਦਸਤਾਰ ਜਦੋਂ ਉਹਨਾਂ ਨੇ ਕੁੱਟਿਆ ਤੇ ਦਸਤਾਰ ਥੱਲੇ, ਦਸਤਾਰ ਅਸੀਂ ਸਾਰੇ ਲੱਭੇ ਤੇ ਕਿਤੇ ਨਹੀਂ ਲੱਭੀ।
ਤੁਹਾਨੂੰ ਕੀ ਸਮਝ ਲੈ ਕੇ ਨਾਲ ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ ਭਾਜੀ?
ਹਾਂ, ਨਾਲ ਲੈ ਗਏ। ਕਿਸ ਤਰ੍ਹਾਂ ਦੀ ਭਾਈ, ਜਿੱਥੋਂ ਤੱਕ ਵੀ ਜਿਹੜਾ ਜਥੇਬੰਦੀ ਸੁਣਦੇ ਆ, ਜਲਦ ਤੋਂ ਜਲਦ ਸਾਡਾ ਸਾਥ ਦਿਓ ਤੇ ਪੁਲਿਸ ਨੂੰ ਇਹੋ ਅਪੀਲ ਆ ਕਿ ਗ੍ਰਿਫਤਾਰ।
ਕੀ ਲੱਗਦਾ ਕਿ ਪੰਜਾਬ ਦੇ ਵਿੱਚ ਮੁੱਦਾ ਜਿਹੜਾ ਚੱਲ ਰਿਹਾ ਆ?
ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀ ਸਮਝਦਾ ਮਾਹੌਲ ਖਰਾਬ ਕਰਨ ਦੀ?
ਭਾਜੀ ਬਿਲਕੁਲ ਸਹੀ ਚੁੱਕਿਆ ਗਿਆ ਆ। ਬਹੁਤ ਬਹੁਤ ਖਰਾਬ ਕਰਨ ਦੇ ਭਾਜੀ ਬਹੁਤ ਆ, ਚਾਰ ਪੰਜ ਵਾਰੀ ਹੋਇਆ ਆ, ਮੈਂ ਤੇ ਤਾਂ ਹੀ ਡਰਦਾ ਸੀ, ਮੈਂ ਕਿਹਾ ਚੱਲ।
ਉਸ ਤਰ੍ਹਾਂ ਵੀ ਰਾਮਨਗਰ ਕਾਲਜ ਕਾਫੀ ਅੱਗੇ। ਇਸ ਤੋਂ ਪਹਿਲੇ ਵੀ ਰਾਮਨਗਰ ਕਾਲਜ ਇੱਕ ਅ, ਸਿੱਖ ਜਥੇ ਅ, ਨੌਜਵਾਨ ਦੀ ਪੱਗ ਵੀ ਲਾਈ ਸੀ, ਉਦੋਂ ਵੀ ਪ੍ਰਵਾਸੀ।
ਹਾਂ ਹਾਂ, ਉਦੋਂ ਉਦੋਂ ਉਹ ਗੱਲ ਆ ਤੇ ਮੈਂ ਤੇ ਤਾਂ ਕਰਕੇ ਮਹੱਲੇ 'ਚ ਰਹਿੰਦਾ ਨਹੀਂ ਆ ਕਿ ਮਹੱਲਾ ਬਹੁਤ ਗੰਦਾ ਹੈ, ਤੇ ਜਦੋਂ ਆਈਦਾ ਆ ਉਦੋਂ ਤੇ ਆਪਣੇ ਘਰੋਂ ਬਾਹਰ ਹੀ ਨਹੀਂ ਨਿਕਲੀਦਾ। ਅੱਜ ਬਾਹਰ ਹੋਏ ਕਿ ਆਇਆ ਸੀ ਕੰਮ ਤੋਂ ਤੇ ਤਾਂ ਕਰਕੇ ਹੋਇਆ ਜੀ।
ਕੀ ਅਪੀਲ ਕਰਨਾ ਚਾਹੁੰਦੇ?
ਕੋਈ ਅਪੀਲ ਨਹੀਂ ਭਾਜੀ, ਹੁਣ ਬਾਹਰ ਪੁਲਿਸ, ਹਾਂ, ਪੁਲਿਸ ਮੌਕੇ ਤੇ ਮੌਜੂਦ ਆ।
ਪੁਲਿਸ ਆਈ ਹੈ? ਪੁਲਿਸ ਆਈ? ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ ਭਾਈ?
ਤੇ ਬਾਹਰ ਉਹਨਾਂ ਨੂੰ ਪਰਚੇ ਦਿੱਤੇ ਜਾਣ ਜਲਦ ਤੋਂ ਜਲਦ।
ਦੇ ਰਹਿਣ ਵਾਲੇ ਆ, ਕੁਲਵਿੰਦਰ ਕੌਰ ਮੇਰਾ ਨਾਮ ਆ।
ਕੀ ਹੋਇਆ?
ਅੱਜ ਹੋਇਆ ਵੀ ਉਹ ਬੱਚਾ ਕੰਮ ਤੋਂ ਆਇਆ, ਉਹਦਾ ਮੁੰਡੇ ਦਾ ਨਾਮ, ਉਹਨਾਂ ਦਾ ਮਾਂ ਨਾ ਪਿਓ, ਦੋਵੇਂ ਨਿੱਕੇ ਨਿੱਕੇ ਬੱਚੇ ਪਲੇ ਆ ਮਹੱਲੇ ਦੇ ਸਿਰ ਤੇ।
ਠੀਕ ਹੈ।
ਚਲੋ ਉਹ ਬੱਚੇ ਰਹਿੰਦੇ, ਕੰਮ ਤੋਂ ਆਏ ਮੁੰਡੇ, ਪੰਦਰਾਂ ਸੋਲਾਂ ਵੀਹ ਮੁੰਡੇ ਆਏ ਆ, ਉਹਦੇ ਗਲ ਪੈ ਗਏ। ਭਈਏ ਆ ਉਹ ਮੁੰਡਿਆਂ ਦੇ ਵੀ ਭਈਏ ਆ, ਮੈਂ ਨਹੀਂ ਵੇਖੇ, ਉਹਨਾਂ ਦੱਸਿਆ ਵਾ। ਵੇਖੋ ਭਈਏ ਮੁੰਡੇ ਆ, ਭਈਏ ਉੱਠ ਕੇ ਸਾਡੇ ਬੱਚਿਆਂ ਦੀਆਂ ਦਸਤਾਰਾਂ ਲਾਹ ਕੇ ਖੜਨ, ਹੱਥੀਂ ਪੈਣ, ਕਿੱਡੀ ਗੱਲ ਮਾੜੀ ਆ। ਪਰ ਇੱਥੇ ਇਹ ਕੋਈ ਮੁਰਦਾ ਨਹੀਂ ਚੁੱਕਦਾ, ਕੋਈ ਬੰਦਾ ਨਹੀਂ ਗੱਲ ਕਰਦਾ।
ਝਗੜਾ ਹੋਇਆ, ਦਸਤਾਰ ਲੱਥੀ ਕਿ ਦਸਤਾਰ ਲਾ ਕੇ?
ਦਸਤਾਰ ਲਾਹ ਕੇ ਲੈ ਗਏ ਨਿੱਕੇ ਮੁੰਡੇ ਦੀ, ਇੱਕ ਮੁੰਡੇ ਦੀ ਲਾਹ ਕੇ ਨਾਲ ਲੈ ਗਏ।
ਅੱਛਾ, ਲਾ ਕੇ।
ਜਦੋਂ ਮੈਂ ਆਈ ਮੌਕੇ, ਦਸਤਾਰਾਂ ਦੋਵਾਂ ਦੇ ਸਿਰ ਤੇ ਨਹੀਂ ਹੈਗੀਆਂ।
ਝਗੜਾ ਕਿਹੜੀ ਗੱਲ ਦਾ ਹੈਗਾ?
ਇਹ ਗੱਲ ਦਾ ਝਗੜਾ ਨੂੰ ਉਹ ਕਿਤੇ ਉਹਨੂੰ ਗਿਆਨੀ ਗਿਆਨੀ ਕਹਿੰਦੇ, ਉਹਨੇ ਕਿਹਾ ਯਾਰ ਗਿਆਨੀ ਨੇ ਕਿਹਾ ਮੇਰਾ ਨਾਂ ਲੈ, ਉਹਨੇ ਇੰਨੀ ਗੱਲ ਕੀ ਉਹਨਾਂ ਚਪੇੜਾਂ ਮਾਰਤੀਆਂ ਵਾ ਤੇ ਉਹ ਮੁੰਡੇ ਦਸਤਾਰ ਵੀ ਲਾਹ ਕੇ ਲੈ ਗਏ, ਸੱਟਾਂ ਦੋਵਾਂ ਭਰਾਵਾਂ ਨੂੰ ਲੱਗੀਆਂ।
ਕਿੰਨੇ ਕੁ ਬੰਦੇ ਆਏ ਸੀ ਜੋ ਜਿੰਨਾ ਵੱਲੋਂ?
ਪੰਦਰਾਂ ਸੋਲਾਂ ਮੁੰਡੇ ਆਂਦੇ ਹੈਗੇ, ਮੈਂ ਤੇ ਮੇਰੇ ਆਉਣ ਤੋਂ ਪਹਿਲਾਂ ਚੱਲ ਗਏ ਆ।
ਉਹ ਮੁੰਡੇ ਇਸ ਮਹੱਲੇ ਦੇ ਗਏ ਜਾਂ ਬਾਹਰੋਂ ਆਏ?
ਕਿਸੇ ਨੇ ਟਾਈਮ ਮਹੱਲੇ ਦੇ ਵੀ ਆ ਤੇ ਬਾਹਰ ਦੇ ਵੀ ਆ। ਜੇ ਮਹੱਲੇ ਦੇ ਮੁੰਡੇ ਲਿਆਉਂਦੇ ਆ ਤੇ ਮੁੰਡੇ ਆਉਂਦੇ ਆ, ਜੇ ਬਾਹਰੋਂ ਮੁੰਡੇ ਨਾ ਮਹੱਲੇ ਦੇ ਨਾਲ ਲਿਆਉਣ ਤੇ ਬਾਹਰ ਦੇ ਮੁੰਡੇ ਆ ਨਹੀਂ ਸਕਦੇ।
ਕੋਈ ਅਸਲਾ ਵਗੈਰਾ ਵੀ ਕੋਈ ਅਹ,
ਦਾਤਰ ਕਿਰਪਾਨਾਂ ਦੇ ਉਹਨਾਂ ਦੇ ਕੋਲ ਹੀ।
ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ ਜੀ?
ਅਸੀਂ ਕਾਰਵਾਈ ਇਹ ਚਾਹੁੰਦੇ, ਵੇਖੋ ਇਹ ਥੋੜੀ ਜਿਹੜੀ ਜੋ ਵੀ ਹੈ ਨਾ ਸਖਤਾਈ ਕੀਤੀ ਜਾਵੇ, ਸਾਡੇ ਜਥੇਬੰਦੀਆਂ ਜੋ ਵੀ ਇਹਨਾਂ ਮੁੰਡਿਆਂ ਦਾ ਵਿਚਾਰੇ ਬੱਚਿਆਂ ਦਾ ਮੁੱਲ ਪਾਉਣ। ਇੱਥੇ ਕਿਸੇ ਨੇ ਸੁਣਾਈ ਨਹੀਂ ਇਹਨਾਂ ਦੀ ਕਰਨੀ।
ਇਹ ਪਹਿਲੇ ਵੀ ਰਾਮਨਗਰ ਤੋਂ
ਰਾਮਨਗਰ ਦੇ ਵਿੱਚ ਬਹੁਤ ਕੁਝ ਹੁੰਦਾ ਵਾ।
ਤੇ ਪੁਲਿਸ ਵੱਲੋਂ ਉਸ ਨਾਲ ਥੋੜੀ ਚੈਕਿੰਗ ਕਰਾਉਂਦੇ ਨੇ?
ਪੁਲਿਸ ਵਾਲੇ ਜਦੋਂ ਕੋਈ ਗੱਲ ਬਣਦੀ ਉਦੋਂ ਆਉਂਦੇ, ਉਦਾਂ ਨਹੀਂ ਜੋ ਕੋਈ ਵੀ ਆਉਂਦਾ,
ਕੋਈ ਪੀਸੀਆਰ?
ਉਹਦਾ ਕੋਈ ਨਹੀਂ ਕਿਹੜਾ?
ਉਦਾਂ ਕੋਈ ਨਹੀਂ ਆਉਂਦਾ। ਪੀਸੀ ਆਏ ਹੁੰਦੇ, ਗੇੜਾ ਮਾਰ ਕੇ ਚਲ ਜਾਂਦੇ, ਦੋ ਜਣੇ ਹੁੰਦੇ ਆ, ਉਦੋਂ ਬ- ਬੱਚੇ ਗਾਂਹ ਪਛਾਂਹ ਜਾਂਦੇ ਆ। ਸਾਡੇ ਮਹੱਲੇ ਬਾਹਰ ਦੇ ਬੰਦੇ ਵੀ ਆਉਂਦੇ ਆ ਤੇ ਮਹੱਲੇ 'ਚ ਵੀ ਬਹੁਤ। ਅਸੀਂ ਕਹਿੰਦੇ ਆ ਜਿਹੜੇ ਭਈਏ ਆ ਜਾਂ ਬੰਗਾਲੀ ਆ, ਕਿਸੇ ਦੇ ਦੋਖੀ ਨਹੀਂ ਹੈਗੇ। ਅਸੀਂ ਇਹ ਗੱਲ ਕਹਿੰਦੇ ਜਿਹਨਾਂ ਦੇ ਆਧਾਰ ਕਾਰਡ ਆ, ਉਹ ਰਹਿਣ, ਜਿਨ੍ਹਾਂ ਦੇ ਘਰ ਹੋਣ, ਜੋ ਜੋ ਕਿਰਾਏਦਾਰ ਜਿਸ ਤਰ੍ਹਾਂ ਬਾਹਰ ਕਹਿਣ ਦੇ ਬਾਬੇ, ਉਦਾਂ ਇਹ ਕੱਢੇ ਜਾਣ।
ਠੀਕ।
ਹਾਂਜੀ, ਸਾਡੇ ਮਹੱਲੇ ਦੇ ਸਾਡੇ ਸਿੱਖ ਬੱਚੇ ਸਾਡੇ ਜਿਨ੍ਹਾਂ ਦੀ ਬੇਇੱਜ਼ਤੀ ਕੀਤੀ ਆ, ਪ- ਦਸਤਾਰਾਂ ਲਾਈਆਂ, ਬਹੁਤ ਗਲਤ ਆ।
ਜਥੇਬੰਦੀਆਂ ਨੂੰ ਵੀ ਕੀ ਅਪੀਲ?
ਅਸੀਂ ਜਥੇਬੰਦੀ ਨੇ ਹੱਥ ਜੋੜ ਕੇ ਬੇਨਤੀ ਕਰਦੇ ਸਾਡੀ ਜਿੱਥੇ ਵੀ ਆਵਾਜ਼ ਸੁਣਨ ਸਾਨੂੰ ਆਣ ਕੇ ਇਹਨਾਂ ਬੱਚਿਆਂ ਦੀ ਜੋ ਵੀ ਗੱਲ ਸੁਣਨ। ਇਹਨਾਂ ਬੱਚਿਆਂ ਦਾ ਮਾਂ ਪਿਓ ਨਹੀਂ ਹੈਗਾ, ਇਹਨਾਂ ਦੇ ਹੱਥ ਜੋੜ ਕੇ ਇਹਨਾਂ ਦੀ ਬੇਨਤੀ ਆ ਵੀ ਇਹਨਾਂ ਦੀ ਦਸਤਾਰ ਦਾ ਮੁੱਲ ਪਾਓ, ਸਾਥ ਦੇਣ ਇਹਨਾਂ ਨੂੰ ਆਣ ਕੇ।
ਠੀਕ।
ਮੈਂ ਰਾਮਨਗਰ ਕਲੋਨੀ ਦੇ ਰਹਿਣ ਵਾਲੇ, ਠੀਕ ਆ। ਮੈਨੂੰ ਨਾ ਫੋਨ ਗਿਆ ਵਾ ਭੈਣ ਜੀ ਅਮਰਜੀਤ ਦਾ, ਮੈਨੂੰ ਨੀ ਪਤਾ, ਮੈਂ ਘਰ ਲੰਮੇ ਪਈ ਹਾਂ ਕਿ ਇੱਥੇ ਸਾਡੇ ਵਿਚਾਰੇ ਦੋ ਬੱਚੇ ਆ, ਉਹਨਾਂ ਦਾ ਨਾ ਮਾਂ ਨਾ ਪਿਓ ਆ।
ਹਾਂਜੀ। ਹਾਂਜੀ।
ਉਹਨਾਂ ਦੋਵਾਂ ਬੱਚਿਆਂ ਨੂੰ ਆਣ ਕੇ ਭਈਏ ਮੁੰਡੇ ਆ ਜਿਹੜੇ ਗਲ ਪਏ, ਕਿਰਪਾਨਾਂ ਦਾਤਰ ਉਹਨਾਂ ਦੇ ਕੋਲ ਆ। ਮੈਂ ਭੱਜਿਆ ਹੀ ਮੌਕੇ ਤੇ ਮੇਰੇ ਆਉਂਦਿਆਂ ਨੂੰ ਚਲ ਗਏ ਆ। ਦਸਤਾਰ ਨਿੱਕੇ ਮੁੰਡੇ ਦੀ ਲਾਹ ਕੇ ਲੈ ਗਏ ਆ, ਠੀਕ ਆ, ਨਾਲ ਹੀ ਲੈ ਗਏ ਆ। ਵੇਖੋ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆ, ਸਾਡੇ ਮੁਹੱਲੇ ਦੇ ਵਿੱਚ ਬਹੁਤ ਜ਼ਿਆਦਾ ਗੰਦ, ਕੋਈ ਮੁਰਦਾ ਨਹੀਂ ਇੱਥੇ ਚੁੱਕਦਾ, ਸਭ ਡਰਦੇ ਆ। ਆਪਾਂ ਕਹਿੰਦੇ ਆ ਵੇਖੋ ਸਾਰੇ ਧੀਆਂ ਭੈਣਾਂ ਵਾਲੇ ਆ, ਇਹ ਮੁਹੱਲੇ ਦੇ ਵਿੱਚ ਜੋ ਵੀ ਗੰਦ ਵਾ ਨਾ ਉਹ ਨਿਕਲਣਾ ਚਾਹੀਦਾ। ਜਿਹੜੇ ਬੰਦੇ ਦਾ।